ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਮੋਤੀ ਬਾਗ਼ ਸਾਹਿਬ ਵਿਖੇ, ਜਿੱਥੇ ਕਿ ਸੇਵਾ ਸਿਮਰਨ ਫਾਊਂਡੇਸ਼ਨ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ, ਜਿੱਥੇ ਕਿ ਸੰਤ ਸਮਾਜ ਵੱਲੋਂ ਅੱਜ ਜਿਹੜੇ ਬੂਟੇ ਨੇ ਲਗਾਏ ਗਏ ਨੇ। ਸਾਡੇ ਨਾਲ ਸਾਰਾ ਸੰਤ ਸਮਾਜ ਮੌਜੂਦ ਹੈ। ਆਓ ਅਸੀਂ ਗੱਲ ਕਰਦੇ ਹਾਂ ਬਾਬਾ ਸੁਖਦੇਵ ਸਿੰਘ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੁਹਿੰਮ ਇੱਕ ਰੁੱਖ ਔਲਾਦ ਲਈ, ਦੂਜਾ ਰੁੱਖ ਪੰਜਾਬ ਲਈ, ਇਹ ਮੁਹਿੰਮ ਦਾ ਆਗਾਜ਼ ਅੱਜ ਸਾਡੇ ਵੱਡੇ ਭਾਗਾਂ ਦੇ ਨਾਲ ਮੋਤੀ ਬਾਗ ਗੁਰਦੁਆਰਾ ਸਾਹਿਬ ਤੋਂ ਪ੍ਰਾਰੰਭਤਾ ਸਾਡੇ ਬਹੁਤ ਸਤਿਕਾਰਯੋਗ ਗਿਆਨੀ ਫੂਲਾ ਸਿੰਘ ਜੀ ਦੇ ਅਰਦਾਸ ਬੇਨਤੀ ਨਾਲ ਸ਼ੁਰੂਆਤ ਹੋਈ ਹੈ ਔਰ ਸਾਰੇ ਮਹਾਂਪੁਰਸ਼ਾਂ ਨੇ ਸਾਡਾ ਸਹਿਯੋਗ ਦੇ ਕੇ ਵਿਸ਼ੇਸ਼ ਤੌਰ ਤੇ ਸਵਾਮੀ ਰਜੇਸ਼ਵਰਾਨੰਦ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਹੌਸਲਾ ਦਿੰਦਿਆਂ ਵੀ ਜਿੰਨੇ ਵੀ ਦਰਖਤ ਲਾਓਗੇ ਅਸੀਂ ਸਾਰੇ ਤੁਹਾਨੂੰ ਅਸੀਂ ਮੁਹੱਈਆ ਕਰਾਵਾਂਗੇ, ਇਹ ਸਾਨੂੰ ਇਹਨਾਂ ਨੇ ਹੌਸਲਾ ਦਿੱਤਾ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਸੰਤ ਬਾਬਾ ਮਨਮੋਹਨ ਸਿੰਘ ਜੀ ਬਹੁਤ ਪਿਆਰ ਦਿੰਦੇ ਹੈ, ਹਰ ਥਾਂ ਤੇ ਜਿੱਥੇ ਵੀ ਆਵਾਜ਼ ਮਾਰਦੇ ਸਾਡੇ ਨਾਲ ਖੜ੍ਹਦੇ, ਅੱਜ ਵੀ ਸਾਡੇ ਨਾਲ ਖੜ੍ਹੇ ਹੈ। ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਸੁੰਦਰ ਸਿੰਘ ਜੀ, ਬਾਬਾ ਜਰਨੈਲ ਸਿੰਘ ਜੀ ਦਾ ਬੜ ਬਹੁਤ ਵੱਡਾ ਸਹਿਯੋਗ ਇਸ ਮੁਹਿੰਮ ਦੇ ਵਿੱਚ। ਸੋ ਇਹ ਮੁਹਿੰਮ ਅੱਜ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਸੰਗਤਾਂ ਦੀ ਮੌਜੂਦਗੀ ਦੇ ਵਿੱਚ ਮੋਤੀ ਬਾਗ ਗੁਰਦੁਆਰਾ ਸਾਹਿਬ ਤੋਂ ਪ੍ਰਾਰੰਭਤਾ ਹੋਈ ਹੈ। ਅਸੀਂ ਆਸ ਰੱਖਦੇ ਹਾਂ ਸੱਚੇ ਪਾਤਸ਼ਾਹ ਜੀ ਦੀ ਚਰਨ ਛੋਹ ਧਰਤੀ ਤੋਂ ਅਸੀਂ ਜਿਹੜੀ ਇਹ ਮੁਹਿੰਮ ਦੀ ਆਗਾਜ਼ ਹੋਇਆ, ਇਹ ਬੜੀ ਬੁਲੰਦੀਆਂ ਤੱਕ ਜਾਏਗੀ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ, ਸੰਤ ਬਾਬਾ ਮਨਮੋਹਨ ਸਿੰਘ ਨੇ ਜੋ ਬਚਨ ਕੀਤਾ ਹੈ, ਬਾਬਾ ਰਜੇਸ਼ਵਰਾਨੰਦ ਜੀ ਸਵਾਮੀ ਜੀ ਨੇ ਜੋ ਬਚਨ ਕੀਤਾ ਵੀ ਦਰਖਤ ਪਲਦੇ ਘੱਟ ਹੈ, ਲੱਗਦੇ ਜ਼ਿਆਦਾ ਹੈ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੰਜਾਹ ਪਰਸੈਂਟ ਨਹੀਂ, ਅਸੀਂ ਨੜਿਨਵੇਂ ਪਰਸੈਂਟ ਜਿਹੜੇ ਦਰਖਤ ਨੇ ਉਹ ਆਬਾਦ ਕਰਾਂਗੇ, ਉਹਨਾਂ ਨੂੰ ਪਾਲਾਂਗੇ। ਇੱਕ ਪਰਸੈਂਟ ਮੈਂ ਤਾਂ ਘੱਟ ਕਿਹਾ ਕਿਉਂਕਿ ਅਖੀਰ ਪਰਮਾਤਮਾ ਦੀ ਚੱਲਦੀ ਹੈ, ਸਾਡੀ ਨਹੀਂ ਚੱਲਣੀ। ਜਿੱਥੇ ਪਰਮਾਤਮਾ ਦੀ ਰਜ਼ਾ ਉਹਦੇ ਮੁਤਾਬਕ ਹੋਣਾ। ਸੋ ਜੇ ਪਰਮਾਤਮਾ ਨੇ ਚਾਹਿਆ ਤੇ ਸੌ ਪਰਸੈਂਟ ਰੁੱਖ ਪਾਲਾਂਗੇ ਅਸੀਂ। ਸੋ ਪਹਿਲੋਂ ਚੌਦਾਂ ਪੰਦਰਾਂ ਸਾਲਾਂ ਤੋਂ ਸਾਡੀ ਗੁਰਦੁਆਰਾ ਨਾਨਕਸਰ ਅਮਨ ਨਗਰ ਵੱਲੋਂ ਜੋ ਸੰਸਥਾ ਗੁਰੂ ਨਾਨਕ ਸੇਵਾ ਸਿਮਰਨ ਫੈਡਰੇਸ਼ਨ ਹੈ, ਇਹਦੇ ਵੱਲੋਂ ਬੱਚਿਆਂ ਦੀ ਸੇਵਾ ਜੋ ਸਾਡੇ ਵਿੱਚ ਅੱਜ ਅਸੀਂ ਦੋ ਤਰ੍ਹਾਂ ਦੇ ਜਿਹੜੇ ਪੇੜ ਨੇ ਲਾਏ ਆ। ਇੱਕ ਤਾਂ ਤਰਵੈਣੀ ਦੇ ਰੂਪ ਵਿੱਚ ਬੰਦੀ ਸਿੰਘਾਂ ਦੇ ਨਾਂ ਤੇ ਅਸੀਂ ਇਹ ਪੌਦੇ ਲਾਏ ਆ। ਦੂਜਾ ਜੋ ਬੱਚੇ ਸਾਡੇ ਕੋਲ ਜਿਨ੍ਹਾਂ ਦੀ ਕਿਸੇ ਦੀ ਇਕੱਲੀ ਮਾਂ ਆ, ਕਿਸੇ ਦਾ ਇਕੱਲਾ ਬਾਪ ਹੈ, ਕਿਸੇ ਦਾ ਮਾਂ ਬਾਪ ਹੈ ਨਹੀਂਗਾ, ਇਹੋ ਜਿਹੇ ਬੱਚੇ ਸਾਡੇ ਕੋਲ ਚੌਦਾਂ ਪੰਦਰਾਂ ਸਾਲਾਂ ਤੋਂ ਅਸੀਂ ਉਹਨਾਂ ਬੱਚਿਆਂ ਦੀ ਸੇਵਾ ਕਰ ਰਹੇ ਹਾਂ। ਅੱਜ ਸਾਡੀ ਸੰਸਥਾ ਵੱਲੋਂ ਦੂਜੀ ਮੁਹਿੰਮ ਦਾ ਆਗਾਜ਼ ਹੋਇਆ ਹੈ। ਚੌਦਾਂ ਪੰਦਰਾਂ ਸਾਲਾਂ ਤੋਂ ਬੱਚਿਆਂ ਦੀ ਸੇਵਾ ਨਿਰੰਤਰ ਚੱਲਦੀ ਹੈ। ਹੁਣ ਅੱਜ ਤੋਂ ਇਹ ਰੁੱਖ ਲਾਉਣ ਦੀ ਸੇਵਾ ਜਿਹੜੀ ਇਹ ਵੀ ਇਸੇ ਤਰ੍ਹਾਂ ਨਿਰੰਤਰ ਚਲਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ। ਅਸੀਂ ਫੇਰ ਇੱਕ ਵਾਰੀ ਗਿਆਨੀ ਫੂਲਾ ਸਿੰਘ ਜੀ ਹੋਰਾਂ ਦਾ ਮੈਨੇਜਮੈਂਟ, ਸਾਰੇ ਮੈਨੇਜਰ ਸਾਹਿਬ ਦਾ, ਗੁਰਦੁਆਰਾ ਮੋਤੀ ਬਾਗ਼ ਸਾਹਿਬ ਵੱਲੋਂ ਸਾਨੂੰ ਬਹੁਤ ਵੱਡਾ ਸਹਿਯੋਗ ਔਰ ਪਿਆਰ ਮਿਲਿਆ। ਸੋ ਇਹ ਪਿਆਰ ਦੇ ਆਸਰੇ ਤੇ ਅਸੀਂ ਅੱਗੇ ਆਉਣ ਵਾਲੇ ਸਮੇਂ ਚੜ੍ਹਦੀ ਕਲਾ ਦੇ ਨਾਲ ਇਸ ਮੁਹਿੰਮ ਨੂੰ ਅੱਗੇ ਤੋਰਾਂਗੇ। ਸੋ ਜਿੰਨੀਆਂ ਵੀ ਸੰਗਤਾਂ, ਹੋਰ ਵੀ ਬੇਅੰਤ ਸੰਗਤਾਂ ਆਈਆਂ ਨੇ, ਸਾਡੇ ਅਮਨ ਨਗਰ ਚੋਂ ਸਾਡੀਆਂ ਸ ਪਿਆਰ ਵਾਲੀਆਂ ਸੰਗਤਾਂ ਆਈਆਂ ਨੇ, ਮੈਂ ਸਾਰੀਆਂ ਆਈਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਬਾਬਾ ਫੂਲਾ ਸਿੰਘ ਜੀ ਹੋਰਾਂ ਨੇ ਬੜਾ ਪਿਆਰ ਦਿੰਦਿਆਂ ਸਾਡੇ ਇਸ ਕਾਰਜ ਦੇ ਵਿੱਚ ਸਹਿਯੋਗ ਕਰਦਿਆਂ ਬਹੁਤ ਵੱਡਾ ਸਾਡਾ ਸਹਿਯੋਗ ਕੀਤਾ। ਸੋ ਉਹਦੇ ਵਾਸਤੇ ਵੀ ਅਸੀਂ ਬਹੁਤ ਵੱਡਾ ਧੰਨਵਾਦ ਕਰਦੇ ਹਾਂ। ਸੋ ਇੱਕ ਵਾਰੀ ਫੇਰ ਸਾਰੀਆਂ ਸੰਗਤਾਂ ਦਾ ਧੰਨਵਾਦ, ਅਸੀਸ ਮੰਗਦੇ ਹਾਂ ਸਤਿਗੁਰਾਂ ਤੋਂ, ਮਹਾਂਪੁਰਸ਼ਾਂ ਤੋਂ ਔਰ ਸੰਗਤਾਂ ਤੋਂ ਵੀ ਸਾਨੂੰ ਬਲ ਬੁੱਧੀ ਬਖਸ਼ਿਸ਼ ਕਰਨ। ਇਹਨਾਂ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਤੁਸੀਂ ਕੀ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੋ, ਜਿਹੜਾ ਉਪਰਾਲਾ ਇੱਥੇ ਕੀਤਾ ਗਿਆ ਸੰਤ ਸਮਾਜ ਵੱਲੋਂ ਤੇ ਕਮੇਟੀ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਜਿਹੜਾ ਇਹਨਾਂ ਨੂੰ ਦਿੱਤਾ ਜਾਊਗਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਪਾਵਨ ਧਰਤੀ, ਪਾਵਨ ਅਸਥਾਨ ਗੁਰਦੁਆਰਾ ਮੋਤੀ ਬਾਗ਼ ਸਾਹਿਬ ਵਿਖੇ, ਜਿਹਨੂੰ ਬਾਗ ਦੇ ਨਾਲ ਜਾਣਿਆ ਜਾਂਦਾ ਹੈ, ਉਸ ਬਾਗ ਦੇ ਅੰਦਰ ਅੱਜ ਫਲਦਾਰ ਬੂਟੇ ਜਿਹੜੇ ਹੈ ਉਹ ਬਾਬਾ ਸੁਖਦੇਵ ਸਿੰਘ ਜੀ ਅਮਨ ਨਗਰ ਵਾਲੇ ਅਤੇ ਹੋਰ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਇੱਥੇ ਅਰਦਾਸ ਬੇਨਤੀ ਸਤਿਗੁਰਾਂ ਦੇ ਚਰਨਾਂ ਵਿੱਚ ਕਰਕੇ ਔਰ ਬੂਟੇ ਲਗਾਏ ਗਏ ਨੇ। ਜੋ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸਮੁੱਚੀ ਕਾਇਨਾਤ ਨੂੰ ਇਹ ਉਪਦੇਸ਼ ਬਖਸ਼ਿਆ ਕਿ ਭਾਈ ਇਹਨਾਂ ਰੁੱਖਾਂ ਦੀ, ਬਨਸਪਤੀ ਦੀ ਸੰਭਾਲ ਕਰੋ ਤੇ ਇਹਨਾਂ ਵਿੱਚੋਂ ਹੀ ਔਰ ਰੱਬ ਦੇ ਵਾਹਿਗੁਰੂ ਦੇ ਦੀਦਾਰ ਹੁੰਦੇ ਨੇ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ, ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਅੱਜ ਖਾਲਸਾ ਜੀ ਵਾਤਾਵਰਨ ਦੂਸ਼ਿਤ ਹੋ ਰਹੇ ਨੇ, ਸਾਡਾ ਪਾਣੀ ਦੂਸ਼ਿਤ ਹੋ ਰਿਹਾ ਹੈ, ਧਰਤੀ ਦੂਸ਼ਿਤ ਹੋ ਰਹੀ ਹੈ। ਜੇ ਅਸੀਂ ਆਉਣ ਵਾਲੇ ਸਮੇਂ ਦੇ ਅੰਦਰ ਔਰ ਸਮਾਜ ਨੂੰ ਨਿਰੋਗ ਰੱਖਣਾ ਹੈ, ਤੰਦਰੁਸਤ ਰੱਖਣਾ ਹੈ, ਤੇ ਸਾਨੂੰ ਬੂਟਿਆਂ ਦੀ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਜੇ ਅਸੀਂ ਬੂਟਿਆਂ ਦੀ ਸੰਭਾਲ ਕਰਾਂਗੇ ਤੇ ਸਾਡਾ ਵਾਤਾਵਰਨ ਸ਼ੁੱਧ ਹੋਏਗਾ ਤੇ ਆਉਣ ਵਾਲੇ ਸਮੇਂ ਦੇ ਅੰਦਰ ਜਿਹੜੇ ਮਰੀਜ਼ ਨੇ, ਰੋਗੀ ਨੇ, ਉਹ ਸਾਫ਼ ਸੁਥਰੀ ਹਵਾ ਪ੍ਰਾਪਤ ਕਰ ਸਕਦੇ ਨੇ, ਆਕਸੀਜਨ ਲੈ ਸਕਦੇ ਨੇ। ਖਾਲਸਾ ਜੀ, ਇਹਨਾਂ ਦਰਖਤਾਂ ਦੇ ਵਿੱਚੋਂ ਹੀ ਸਤਿਗੁਰੂ ਨੇ ਸਾਨੂੰ ਆਕਸੀਜਨ ਬਖਸ਼ਿਸ਼ ਕੀਤੀ ਹੈ, ਜਿਹਦੇ ਸਹਾਰੇ ਤੇ ਸਾਰੀ ਮਨੁੱਖਤਾ ਜਿਉਂਦੀ ਹੈ। ਔਰ ਇਹ ਬਹੁਤ ਵੱਡਾ ਉਪਰਾਲਾ ਬਾਬਾ ਸੁਖਦੇਵ ਸਿੰਘ ਜੀ ਤਿਨਾਂ ਨੇ ਗੁਰੂ ਨਾਨਕ ਸੇਵਾ ਸਿਮਰਨ ਫਾਊਂਡੇਸ਼ਨ ਵੱਲੋਂ ਇਹ ਆਗਾਜ਼ ਹੋਇਆ। ਉੱਥੇ ਬਹੁਤ ਹੀ ਸਨਮਾਨਯੋਗ ਸ੍ਰੀਮਾਨ ਬਾਬਾ ਮਨਮੋਹਨ ਸਿੰਘ ਜੀ ਬਾਰਨੇ ਵਾਲੇ ਮਹਾਂਪੁਰਸ਼ ਔਰ ਬਹੁਤ ਹੀ ਸਨਮਾਨਯੋਗ ਬਾਬਾ ਪ੍ਰੀਤਮ ਸਿੰਘ ਜੀ ਰਾਜਪੁਰੇ ਵਾਲੇ ਮਹਾਂਪੁਰਸ਼ ਪਹੁੰਚੇ ਨੇ। ਸਵਾਮੀ ਜੀ ਰਮੇਸ਼ਵਰਾਨੰਦ ਅੰਬਾਲੇ ਤੋਂ, ਜਿਨ੍ਹਾਂ ਨੇ ਇੱਕ ਕਰੋੜ ਪੌਦੇ ਲਾਉਣ ਦਾ ਤਹੱਈਆ ਕੀਤਾ ਹੈ।
ਔਰ ਉਹ ਪਹੁੰਚੇ ਨੇ, ਬਾਬਾ ਜਰਨੈਲ ਸਿੰਘ ਜੀ ਪਹੁੰਚੇ ਨੇ। ਉਹ ਤੇ ਗੁਰੂ ਤੇਗ ਬਹਾਦਰ ਸੇਵਕ ਜਥੇ ਦੇ ਪ੍ਰਧਾਨ ਭਾਈ ਪ੍ਰੇਮ ਸਿੰਘ ਜੀ ਔਰ ਨਾਲ ਹੀ ਭਾਈ ਸੁਰਿੰਦਰ ਸਿੰਘ ਜੀ, ਮੈਂਬਰ ਸਾਹਿਬਾਨ ਬਾਬਾ ਸੁੰਦਰ ਸਿੰਘ ਜੀ, ਇਹਨਾਂ ਤੋਂ ਇਲਾਵਾ ਔਰ ਬਹੁਤ ਹੀ ਸਨਮਾਨਯੋਗ ਗੁਰਦੁਆਰਾ ਮੋਤੀ ਬਾਗ਼ ਸਾਹਿਬ ਜੀ ਦੇ ਮੈਨੇਜਰ ਸਰਦਾਰ ਮਨਦੀਪ ਸਿੰਘ ਜੀ, ਉਹਨਾਂ ਵੱਲੋਂ ਔਰ ਬਾਬਾ ਜੀ ਨੂੰ ਸਹਿਯੋਗ ਦਿੱਤਾ ਗਿਆ ਹੈ। ਔਰ ਬਹੁਤ ਸਾਰੀਆਂ ਹੋਰ ਵੀ ਨਾਮਵਰ ਹਸਤੀਆਂ, ਸਮਾਜਿਕ ਸੇਵਾ ਨਿਭਾਉਣ ਵਾਲੇ ਮਹਾਂਪੁਰਸ਼ ਇੱਥੇ ਪਹੁੰਚੇ ਨੇ। ਸਾਰਿਆਂ ਦਾ ਮੈਨੇਜਰ ਸਾਹਿਬ ਵੱਲੋਂ, ਦਾਸ ਵੱਲੋਂ ਧੰਨਵਾਦ ਕੀਤਾ ਜਾਂਦਾ। ਨਾਲ ਇਹ ਬੇਨਤੀ ਹੈ ਕਿ ਭਾਈ ਆਪਾਂ ਵੱਧ ਤੋਂ ਵੱਧ, ਜਿਵੇਂ ਬਾਬਾ ਮਨਮੋਹਨ ਸਿੰਘ ਜੀ ਬਾਰਨੇ ਵਾਲਿਆਂ ਵਾਲਿਆਂ ਨੇ ਕਿਹਾ ਕਿ ਅੱਜ ਇੱਕ ਰੁੱਖ ਨਹੀਂ ਦਸ ਰੁੱਖ ਲਗਾਉਣ ਦੀ ਲੋੜ ਹੈ, ਔਰ ਖਾਲਸਾ ਜੀ ਇਹਨਾਂ ਰੁੱਖਾਂ ਨੂੰ ਲਗਾਈਏ ਤੇ ਨਾਲ ਇਹਨਾਂ ਦੀ ਸੰਭਾਲ ਕਰੀਏ, ਤੇ ਜੇ ਅਸੀਂ ਆਪਣੇ ਬੱਚਿਆਂ ਨੂੰ, ਸਮਾਜ ਨੂੰ ਤੰਦਰੁਸਤ ਵੇਖਣਾ ਚਾਹੁੰਦੇ ਹਾਂ ਤੇ ਇਹਨਾਂ ਪੌਦਿਆਂ ਦੀ ਸੰਭਾਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸ਼ੇਸ਼ ਤੌਰ ਤੇ ਇੱਥੇ ਅੰਬਾਲਾ ਤੋਂ ਪਹੁੰਚੇ ਹੋ, ਆਪ ਜੀ ਵੱਲੋਂ ਬੂਟੇ ਲਾਉਣ ਦਾ ਉਪਰਾਲਾ ਕੀਤਾ।
ਜੀ।
ਇਹਦੀ ਹੁਣ ਸੇਵਾ ਸੰਭਾਲ ਤੁਸੀਂ ਆਪ ਦੇਖੋਗੇ ਕਿ ਇੱਥੇ ਕਮੇਟੀ ਜਿਹੜਾ ਹੈ, ਜਿਹੜੇ ਅੱਜ ਬੂਟੇ ਲਾਏ ਉਹਨਾਂ ਦੀ ਸੇਵਾ ਸੰਭਾਲ ਕਮੇਟੀ ਕਰੂਗੀ?
ਸਭ ਤੋਂ ਪਹਿਲੇ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸਾਰੇ ਜਾਣਦੇ ਹੋ ਕਿ ਪਿਛਲੇ ਕਾਫੀ ਸਾਲਾਂ ਤੋਂ ਮੈਂ ਗੁਰੂ ਘਰ ਨਾਲ ਜੁੜਿਆ ਹੋਇਆ ਔਰ ਮਹਾਂਪੁਰਖਾਂ ਤੋਂ ਜਦ ਅਸੀਂ ਇਤਿਹਾਸ ਪੜ੍ਹਦੇ ਹਾਂ ਗੁਰੂ ਘਰਾਂ ਦਾ, ਗੁਰੂ ਦਾ ਇਤਿਹਾਸ ਪੜ੍ਹਦੇ ਹਾਂ, ਸਾਨੂੰ ਪਤਾ ਲੱਗਦਾ ਕਿ ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਜੀ ਨੇ ਇਸ ਸੰਸਾਰ ਨੂੰ ਜਿਹੜੀ ਵੈਦਿਕ ਸਿੱਖਿਆ ਪੁਰਾਤਨ ਚੱਲੀ ਆ ਰਹੀ ਸੀ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਬਹੁਤ ਸਾਰੇ ਸ਼ਬਦ ਹਨ ਜਿਨ੍ਹਾਂ ਤੋਂ ਪਤਾ ਲੱਗਦਾ ਹੈ ਕਿ ਪੇੜ ਪੌਦਿਆਂ ਦਾ ਕੀ ਸਾਡੇ ਜੀਵਨ 'ਚ ਪ੍ਰਯੋਗ ਹੈ, ਕੀ ਮਹਾਨਤਾ ਹੈ। ਜਿਸ ਤਰ੍ਹਾਂ ਕਿ ਅਸੀਂ ਇੱਕ ਸ਼ਬਦ gurbani ਤੋਂ ਲੈਂਦੇ ਹਾਂ, ਧੂਪ ਮਲਿਆਨ ਲੋ ਪਵਨ ਚਵਰੋ ਕਰੈ ਸਗਲ ਬਨਰਾਏ ਫੁਲੰਤ ਜੋਤੀ। ਇਹਦਾ ਅਰਥ ਕਿਤਨਾ ਗਹਿਰਾ ਹੈ, ਕਿਤਨਾ ਵਿਗਿਆਨਿਕ ਹੈ ਕਿ ਇਹ ਬਨਸਪਤੀ, ਫਲ, ਫੁੱਲ ਅਤੇ ਜੜੀ ਬੂਟੀਆਂ ਅਗਰ ਹੋਣਗੀਆਂ ਤਾਂ ਹੀ ਇਹ ਵਾਤਾਵਰਣ ਸ਼ੁੱਧ ਹੋ ਸਕਦਾ ਹੈ, ਤਾਂ ਹੀ ਸੁਗੰਧਿਤ ਹੋ ਸਕਦਾ ਹੈ। ਗੁਰੂ ਸਾਹਿਬ ਨੇ ਕਿਹਾ ਕਿ ਪਵਨ ਗੁਰੂ, ਜਦ ਤੱਕ ਇਹ ਹਵਾ ਦੂਸ਼ਿਤ ਹੋਏਗੀ ਸਾਡੇ ਮਨ ਵੀ ਦੂਸ਼ਿਤ ਰਹਿਣਗੇ। ਅਗਰ ਪਵਨ ਸ਼ੁੱਧ ਹੋਏਗੀ, ਸਾਫ਼ ਹੋਏਗੀ, ਸਾਡੀ ਮਨ ਵੀ ਸ਼ੁੱਧ ਹੋਣਗੇ। ਐਸਾ ਵਿਗਿਆਨ ਵੀ ਮੰਨਦਾ ਹੈ, ਜੈਸਾ ਖਾਏ ਅੰਨ ਵੈਸਾ ਹੋਏ ਮਨ। ਪਰ ਸ੍ਰੀ ਗੁਰੂ ਹਰਿ ਰਾਏ ਸਾਹਿਬ ਮਹਾਰਾਜ ਨੇ, ਆਪਾਂ ਅਗਰ ਵਿਚਾਰ ਕਰਕੇ ਦੇਖੀਏ ਕਿ ਉਸ ਵਕਤ ਕਿਤਨੀ ਜ਼ਿਆਦਾ ਜੜੀ ਬੂਟੀਆਂ ਸਨ, ਕਿਤਨੇ ਜ਼ਿਆਦਾ ਪੇੜ ਪੌਦੇ ਸਨ, ਪਰ ਫਿਰ ਵੀ ਉਹਨਾਂ ਨੇ ਸਾਨੂੰ ਉਪਦੇਸ਼ ਕੀਤਾ ਕਿ ਬਾਗ ਲਾਣੇ ਹਨ। ਖੁਦ ਬਾਗ ਲਾਏ, ਆਪਣੇ ਕਰਨ ਆਪਣੇ ਕਰ ਕਮਲਾਂ ਤੋਂ ਉਹਨਾਂ ਨੇ ਬਾਗ ਲਾਏ। ਇਹਦਾ ਭਾਵ ਕੀ ਹੈ? ਉਹ ਸਾਨੂੰ ਸੰਦੇਸ਼ ਦੇਣਾ ਚਾਹੁੰਦੇ ਸੀ ਕਿ ਪੇੜ ਪੌਦੇ ਲਾਣੇ ਬਹੁਤ ਜ਼ਰੂਰੀ ਨੇ, ਇਹਨਾਂ ਤੋਂ ਬਿਨਾਂ ਜੀਵਨ ਨਹੀਂ ਚੱਲਦਾ। ਗੁਰੂ ਸਾਹਿਬਾਨ ਦੀ ਉਸ ਸਿੱਖਿਆ ਨੂੰ ਸਾਹਮਣੇ ਰੱਖ ਕੇ ਸਾਡੇ ਮਨ ਵਿੱਚ ਵੀ ਭਾਵ ਆਉਂਦਾ ਕਿ ਅਸੀਂ ਗੁਰੂ ਸਾਹਿਬ ਦੀ ਸਿੱਖਿਆ ਤੇ ਚੱਲਦੇ ਹੋਏ ਕੁਛ ਨਾ ਕੁਛ ਤੇ ਸਾਨੂੰ ਗੁਰੂ ਸਾਹਿਬ ਨੇ ਇੰਨੀ ਕਿਰਪਾ ਕੀਤੀ ਹੈ, ਯੋਗ ਉਹਨਾਂ ਨੇ ਬਣਾਇਆ ਹੈ, ਅਸੀਂ ਵੀ ਕੁਛ ਨਾ ਕੁਛ ਸੰਸਾਰ ਵਿੱਚ ਸੇਵਾ ਵਿੱਚ ਯੋਗਦਾਨ ਪਾਈਏ। ਸੋ ਦਾਸ ਸੇਵਾ ਕਰਨ ਦੇ ਲਾਇਕ ਤਾਂ ਨਹੀਂ ਹੈ, ਫਿਰ ਵੀ ਇਹ ਕੋਸ਼ਿਸ਼ ਹੈ ਕਿ ਗੁਰੂ ਦੇ ਉਪਦੇਸ਼ ਤੇ ਚੱਲ ਕੇ ਸ੍ਰੀ ਗੁਰੂ ਹਰ ਰਾਏ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੇ ਹੋਏ ਉਹਨਾਂ ਨੂੰ ਸਾਹਮਣੇ ਰੱਖ ਕੇ ਅਸੀਂ ਇਸ ਦੁਨੀਆ ਨੂੰ ਹਰਾ ਭਰਾ ਕਰ ਦਈਏ। ਖਾਸ ਕਰ ਪੰਜਾਬ, ਕੀਰਤਪੁਰ ਸਾਹਿਬ, ਜਿੱਥੋਂ ਇਹ ਉਪਦੇਸ਼ ਫੈਲਿਆ, ਸਾਰੀ ਦੁਨੀਆ 'ਚ ਗਿਆ। ਇੱਕ ਗੱਲ ਹੋਰ ਮੈਂ ਸੰਗਤ ਨੂੰ ਦੱਸਣਾ ਚਾਹੂੰਗਾ, ਕਿਉਂਕਿ ਬੜੇ ਵਿਦਵਾਨ ਮਹਾਂਪੁਰਸ਼ ਸਾਡੇ ਵਿਚਕਾਰ ਹਨ, ਕਿ ਜੜੀ ਬੂਟੀਆਂ ਦੀ ਜਾਣਕਾਰੀ ਵੇਦਾਂ ਸ਼ਾਸਤਰਾਂ ਵਿੱਚ ਸੰਸਕ੍ਰਿਤ ਵਿੱਚ ਲਿਖੀ ਹੋਈ ਸੀ। ਵੈਦ ਜਿਹੜੇ ਹੁੰਦੇ ਸਨ ਸਿਰਫ ਰਾਜੇ ਮਹਾਰਾਜੇ ਨੂੰ ਇੱਕ ਜਾਣਕਾਰੀਆਂ ਦਿੰਦੇ ਸਨ, ਪਰ ਸ੍ਰੀ ਗੁਰੂ ਹਰ ਰਾਏ ਸਾਹਿਬ ਮਹਾਰਾਜ ਨੇ ਉੱਥੇ ਇੱਕ ਇੱਦਾਂ ਦਾ ਏਰੀਆ ਬਣਾਇਆ ਕੀਰਤਪੁਰ ਸਾਹਿਬ 'ਚ, ਜਿੱਥੇ ਹਰ ਜੜੀ ਬੂਟੀ ਦੀ ਜਾਣਕਾਰੀ ਦਿੱਤੀ ਜਾਂਦੀ ਸੀ। ਮੈਂ ਚਾਹੂੰਗਾ ਕਿ ਆਪਾਂ ਪਟਿਆਲਾ ਵਿੱਚ ਇਸ ਸਥਾਨ ਨੂੰ ਇਸ ਤਰ੍ਹਾਂ ਦਾ ਬਣਾਈਏ ਕਿ ਇੱਥੋਂ ਹਰ ਜੜੀ ਬੂਟੀ ਬਾਰੇ ਦੱਸੀਏ ਸੰਗਤਾਂ ਨੂੰ ਕਿ ਇਹ ਜੜੀ ਬੂਟੀਆਂ ਹੀ ਰੋਗਾਂ ਦਾ ਨਿਦਾ- ਨਿਦਾਨ ਕਰ ਸਕਦੀਆਂ, ਕਿਉਂਕਿ ਗੁਰੂ ਸਾਹਿਬ ਕਹਿੰਦੇ ਹਨ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਕਿਉਂਕਿ ਕੁਦਰਤ ਚੋਂ ਸਾਨੂੰ ਰੱਬ ਦੀ ਪ੍ਰਾਪਤੀ ਹੋਏਗੀ, ਪਰਮਾਤਮਾ ਦੀ ਪ੍ਰਾਪਤੀ ਹੋਏਗੀ। ਲੇਕਿਨ ਇੱਕ ਸੰਦੇਸ਼ ਮੈਂ ਹੋਰ ਨਾਲ ਨਾਲ ਜ਼ਰੂਰ ਕਹਿਣਾ ਚਾਹੂੰਗਾ। ਗੁਰੂ ਸਾਹਿਬ ਨੇ ਇਸ ਦੇ ਨਾਲ ਨਾਲ ਕਿਹਾ ਕਿ ਤੁਸੀਂ ਤਦ ਹੀ ਜੜੀ ਬੂਟੀਆਂ ਦੀ ਸੇਵਾ ਕਰ ਪਾਓਗੇ ਅਗਰ ਤੁਹਾਡੇ ਨਾਂ ਹਿਰਦੇ ਵਿੱਚ ਨਾਮ ਦਾ ਵਾਸ ਹੈ। ਅਸੀਂ ਨਾਮ ਨਾਲ ਜੁੜੀਏ ਔਰ ਜੜੀ ਬੂਟੀਆਂ ਨਾਲ ਜੁੜੀਏ। ਆਏ ਹੋਏ ਸਾਰੇ ਮਹਾਂਪੁਰਸ਼ਾਂ ਦਾ, ਗੁਰਦੁਆਰਾ ਸਾਹਿਬ ਦੀ ਸਾਰੀ ਮੈਨੇਜਮੈਂਟ ਕਮੇਟੀ ਦਾ, ਪ੍ਰਧਾਨ ਸਾਹਿਬ ਦਾ, ਬਾਬਾ ਫੂਲਾ ਸਿੰਘ ਜੀ ਜੋ ਬੜੇ ਵਿਦਵਾਨ ਹਨ, ਔਰ ਸਾਡੇ ਮਹਾਂਪੁਰਸ਼ ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਸੰਤ ਬਾਬਾ ਪ੍ਰੀਤਮ ਸਿੰਘ ਜੀ, ਬਾਬਾ ਜਰਨੈਲ ਸਿੰਘ ਜੀ, ਆਪ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਗੁਰੂ ਨਾਨਕ ਮਿਸ਼ਨ ਜੋ ਸੇਵਾ ਸੁਸਾਇਟੀ ਫੈਡਰੇਸ਼ਨ ਹੈ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੈਂ ਪੂਰਾ ਵਿਸ਼ਵਾਸ ਦਿਵਾਉਂਦਾ ਮੋਤੀ ਬਾਗ ਵੱਲੋਂ ਬਾਬਾ ਬਾਬਾ ਜੀ ਨੇ ਕਿਹਾ ਕਿ ਇਹਨਾਂ ਦੀ ਸੰਭਾਲ ਦੀ ਸੇਵਾ, ਸੇਵਾ ਸੰਭਾਲ, ਜਿੱਦਾਂ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਇੱਕ ਸਾਡਾ ਪ੍ਰਯੋਜਨ ਹੈ, ਇਸੇ ਤਰ੍ਹਾਂ ਪੇੜ ਪੌਦਿਆਂ ਦੀ ਸੇਵਾ ਸੰਭਾਲ ਦੀ ਜਿਹੜੀ ਸੇਵਾ ਹੈ, ਬਾਬਾ ਫੂਲਾ ਸਿੰਘ ਜੀ ਨੇ ਕਿਹਾ ਹੈ ਕਿ ਇਹ ਗੁਰੂ ਘਰ ਵੱਲੋਂ ਕੀਤੀ ਜਾਏਗੀ।
ਬੋਲੇ ਸੋ ਨਿਹਾਲ।
ਬਹੁਤ ਵੱਡਾ ਉਪਰਾਲਾ ਹੈ ਇਹ, ਪੇੜ ਪੌਦੇ ਲਾਉਣ ਤੋਂ ਵੀ ਵੱਡਾ ਉਪਰਾਲਾ ਹੈ। ਸੋ ਮੈਂ ਤੇ ਇੱਕ ਹੀ ਗੱਲ ਕਹੂੰਗਾ ਕਿ ਜਿੰਨੇ ਵੀ ਪੇੜ ਪੌਦੇ ਜਿਸ ਵੀ ਰੂਪ 'ਚ ਆਪ ਜੀ ਨੂੰ ਚਾਹੀਦੇ ਹਨ, ਉਸ ਦੀ ਸੇਵਾ ਦਾਸ ਵੱਲੋਂ ਹੋਏਗੀ। ਹਮੇਸ਼ਾ ਅਸੀਂ ਗੁਰੂ ਘਰ 'ਚ ਹਾਜ਼ਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਫਤਿਹ। ਹੋ ਗਿਆ।
ਬਾਬਾ ਜੀ ਤੋਂ।
ਬਾਬਾ ਜੀ, ਅੱਜ ਬੂਟੇ ਲਾਏ ਗਏ ਨੇ, ਸੰਤ ਸਮਾਜ ਪਹੁੰਚੇ ਆ। ਇਹਨਾਂ ਨੇ ਕਿਹਾ ਜਿਹੜੀ ਸੇਵਾ ਸੰਭਾਲ ਹੈ ਕਿ ਸੰਸਥਾਵਾਂ ਜਿਹੜੇ ਡੇ- ਸੰਤ ਸਮਾਜ ਹੈ ਉਹ ਬੂਟੇ ਲਗਾਇਆ ਕਰੇਗਾ ਤੇ ਸੰਭਾਲ ਜਿਹੜੀ ਹੈ ਇਹਨਾਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਕਹਿੰਦੇ ਕਿ ਸਾਡੀ ਵੀ ਆਪਣੀ ਵੀ ਕੋਈ ਜ਼ਿੰਮੇਵਾਰੀ ਬਣੇਗੀ ਕਿ ਅਸੀਂ ਬੂਟੇ ਲਗਾ ਕੇ ਬਸ ਉਸ ਤੋਂ ਬਾਅਦ ਜ਼ਿੰਮੇਵਾਰੀ ਉਹਨਾਂ ਨੂੰ ਦੇ ਦਈਏ।
ਉਹ ਤਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿਹੜੇ ਬੂਟੇ ਲਾਉਣ ਨਾਲੋਂ ਸੰਭਾਲਣ ਦੀ ਜ਼ਿਆਦਾ ਲੋੜ ਹੈ।
ਤੇ ਇਹ ਜਿਹੜਾ ਮੋਤੀ ਬਾਗ ਸਾਹਿਬ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਬਾਬਾ ਫੂਲਾ ਸਿੰਘ ਜੀ ਉਹਨਾਂ ਨੇ ਲਈ ਹੈ ਵੀ ਮੋਤੀ ਬਾਗ ਸਾਹਿਬ ਜਿੰਨੇ ਵੀ ਦਰਖਤ ਲੱਗਣਗੇ, ਉਹਨਾਂ ਦੀ ਸੇਵਾ ਸੰਭਾਲ ਅਸੀਂ ਕਰਾਂਗੇ। ਤੇ ਜਿੱਥੇ ਵੀ ਲਾਵਾਂਗੇ ਬੂਟੇ, ਬਾਬਾ ਸੁਖਦੇਵ ਸਿੰਘ, ਬਾਕੀ ਜਿੰਨੇ ਵੀ ਮਹਾਂਪੁਰਖ ਜਿੱਥੇ ਜਿੱਥੇ ਵੀ ਬੂਟੇ ਲਾਉਣੇ ਨੇ, ਅਸੀਂ ਪ੍ਰੋਪਰ ਡਿਊਟੀਆਂ ਲਾਵਾਂਗੇ ਵੀ ਆਹ ਦਰਖਤ ਤੇਰੇ ਕੋਲੋਂ ਪਲਿਆ ਲੈਣਾ ਤੇ ਮਹੀਨੇ ਬਾਅਦ ਇਹ ਰੱਖਿਆ ਵੀ ਇੱਕ ਗੇੜਾ ਮਾਰਨਾ ਦਰਖਤਾਂ ਦੇ ਕੋਲ।